ਬ੍ਰੇਕ ਤੋਂ ਬਾਅਦ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਾਂ ਅੰਮ੍ਰਿਤਸਰ ਦੀ ਇੰਦਰਾ ਕਲੋਨੀ ਵਿੱਚ ਇੱਕ ਔਰਤ ਨੇ ਗਵਾਂਢੀਆਂ ਉੱਤੇ ਈਸਾਈ ਧਰਮ ਦੇ ਪ੍ਰਚਾਰ ਨੂੰ ਲੈ ਕੇ ਹਮਲਾ ਕਰਨ ਅਤੇ ਕੁੱਟਮਾਰ ਕਰਨ ਦੇ ਇਲਜ਼ਾਮ ਲਾਏ ਨੇ। ਪੀੜਤ ਔਰਤ ਦਾ ਇਲਜ਼ਾਮ ਹੈ ਕਿ ਹਮਲਾ ਉਹਨਾਂ ਦੇ ਗਵਾਂਢੀਆਂ ਵੱਲੋਂ ਕਰਵਾਇਆ ਗਿਆ ਹੈ। ਦੂਜੇ ਪਾਸੇ ਜਦੋਂ ਇਸ ਮਾਮਲੇ ਉੱਤੇ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਝਗੜਾ ਹੋਇਆ। ਈਸਾਈ ਧਰਮ ਦੇ ਪ੍ਰਚਾਰ ਨੂੰ ਲੈ ਕੇ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਸਿਰਫ ਸੀਵਰੇਜ ਦੇ ਪਾਣੀ ਨੂੰ ਲੈ ਕੇ ਇਹਨਾਂ ਦਾ ਪੁਰਾਣਾ ਵਿਵਾਦ ਚੱਲਦਾ ਆ ਰਿਹਾ ਹੈ। ਫਿਲਹਾਲ ਪੁਲਿਸ ਨੇ ਦੋਵਾਂ ਧਿਰਾਂ ਦੇ ਬਿਆਨ ਸੁਣਨ ਤੋਂ ਬਾਅਦ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ?
ਮੇਰਾ ਨਾਮ ਪਾਸਟਰ ਕੁਲਦੀਪ ਕੌਰ ਹੈ।
ਕੀ ਗੱਲਬਾਤ ਹੋਈ ਜਿਹੜਾ ਅੱਜ?
ਗੱਲਬਾਤ ਇਹ ਹੋਈ ਹੈ ਕਿ ਪਾਸਟਰ ਜੀ ਸਵੇਰੇ ਜਤਿੰਦਰ ਪਾਸਟਰ ਜੀ ਨਾ ਪ੍ਰੇਅਰ ਕਰਦੇ ਪਏ ਸੀ ਪੁਲਪਟ ਤੇ ਬਹਿ ਕੇ।
ਹੂੰ।
ਕੁਛ ਗੁੰਡੇ ਆਏ, ਪੰਦਰਾਂ ਗੁੰਡੇ ਆਏ। ਪਹਿਲਾਂ ਉਹਨਾਂ ਦੇ ਸਿਰ ਤੇ ਉਹਨਾਂ ਨੇ ਰਾਟ ਮਾਰੀ, ਮੁੜ ਕੇ ਚਾਕੂ ਮਾਰਿਆ, ਮੁੜ ਕੇ ਮੇਰੇ ਤੇ ਬੇਟੇ ਨੂੰ, ਮੈਨੂੰ ਤੇ ਮੇਰੇ ਬੇਟੇ ਨੂੰ ਧੂ ਕੇ ਬਾਹਰ ਗਲੀ 'ਚ ਉਹਨਾਂ ਨੇ ਕੁੱਟਿਆ ਦੋਨਾਂ ਨੂੰ। ਫਿਰ ਸਾਨੂੰ ਨਹੀਂ ਪਤਾ ਲੱਗਾ, ਪਾਸਟਰ ਜੀ ਉੱਥੇ ਡਿੱਗ ਪਏ ਆ ਬੇਹੋਸ਼ ਹੋ ਗਏ।
ਕੌਣ ਸੀਗੇ ਉਹ?
ਉਹ ਸਾਡੇ ਨਾਲ ਦੇ ਗਵਾਂਢੀ ਆ, ਜਤਿੰਦਰ ਕੌਰ ਆ ਔਰ ਜਨਾਨੀ ਦਾ ਨਾਮ, ਉਹਦਾ ਸ਼ੌਲ ਸ਼ੂਲ ਸਾਡੇ ਘਰੇ ਹੀ ਆ, ਸਾਰਾ ਕੁਛ ਹੀ ਆ।
ਕਿ-
ਪੁਰਾਣੀ ਰੰਜਿਸ਼ ਪੁਰਾਣੀ ਰੰਜਿਸ਼ ਇਹ ਸੀ ਕਿ ਅਸੀਂ ਚਰਚ ਲਾਉਂਦੇ ਸੀ ਤੇ ਸਾਨੂੰ ਲਾਉਣ ਨਹੀਂ ਸੀ ਦਿੰਦੇ।
ਹੂੰ, ਤੇ ਉਹ ਕੌਣ ਨੇ ਲੋਕ?
ਉਹ ਲੋਕਾਂ ਦੀ ਸਾਨੂੰ ਪਹਿਚਾਣ ਨਹੀਂ, ਉਹ ਜਨਾਨੀ ਦੀ ਪਹਿਚਾਣ ਹੈ। ਜਨਾਨੀ ਨੂੰ ਉਹ ਜਨਾਨੀ ਨੂੰ ਲੈ ਗਏ ਆ, ਮੈਨੂੰ ਨਹੀਂ ਪਤਾ।
ਟੋਟਲ ਕਿੰਨੇ ਜਣੇ?
ਉਹ ਪੰਦਰਾਂ ਜਾਣੇ ਸੀਗੇ ਟੋਟਲ।
ਅੱਛਾ, ਹੁਣ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਆ। ਸਾਡੇ ਸਾਹਮਣੇ ਤੇ ਫੜ ਕੇ ਲੈ ਗਈ ਸੀ, ਉਸ ਤੋਂ ਬਾਅਦ ਸਾਨੂੰ ਨਹੀਂ ਪਤਾ।
ਤੇ ਕਦੋਂ ਦੀ ਵਾਰਦਾਤ ਹੈ?
ਇਹ ਹੁਣੇ ਹੀ ਸਵੇਰੇ ਦਸ ਸਾਢੇ ਦਸ ਵਜੇ ਦੀ ਗੱਲ ਜੀ।
ਜੀ।
ਹੋਣਾ ਚਾਹੀਦਾ ਵਾ। ਜੇਕਰ ਮੇਰੇ ਪਤੀ ਨੂੰ ਕੁਝ ਹੋ ਗਿਆ ਤੇ ਸਾਰਿਆਂ ਨੂੰ, ਮੈਂ ਸਾਰਿਆਂ ਨੂੰ ਉਸ ਤੋਂ ਪਹਿਲਾਂ ਹੀ ਮੈਂ ਕਹਿੰਦੀ ਆ ਕਿ ਅੰਦਰ ਕੀਤਾ ਜਾਵੇ, ਕਿਉਂਕਿ ਅੱਜ ਮੇਰੇ ਨਾਲ ਵਾਰਦਾਤ ਹੋਈ ਆ, ਕੱਲ ਕਿਸੇ ਹੋਰ ਦੇ ਨਾਲ ਨਾ ਹੋ ਜਾਵੇ।
ਕਿੰਨਾਂ ਨੇ ਸੱਟਾਂ ਲਾਈਆਂ ਗਈਆਂ, ਉਹ ਕਿਸੇ ਅਹ, ਜਥੇਬੰਦੀ ਦੇ ਲੋਕ ਨੇ ਜਾਂ ਕੌਣ?
ਨਹੀਂ, ਉਹ ਜਥੇਬੰਦੀ ਦੇ ਲੋਕ ਨਹੀਂ, ਉਹ ਗੁੰਡੇ ਸੀ, ਉਹ ਮੁੰਡੇ ਉਹਨਾਂ ਨੇ ਜੋ ਵੀ ਇਹਨਾਂ ਦੇ ਹੱਥਾਂ ਵਿੱਚ ਸੀ।
ਕੱਲੀ ਚਰਚ ਕਰਕੇ ਤੁਹਾਨੂੰ?
ਚਰਚ ਕਰਕੇ ਸਾਡੇ ਨਾਲ ਪ੍ਰੋਬਲਮ ਕਰਦੀ ਆ। ਪ੍ਰੇਅਰ ਕਰਦੇ ਆ ਤੇ ਹਮਲਾ ਕੀਤਾ ਗਿਆ। ਸਾਡੇ ਕੋਲ ਵੀਡੀਓ ਰਿਕਾਰਡਿੰਗ ਸਾਰਾ ਕੁਝ, ਜਦੋਂ ਉਸ ਤੋਂ ਪਹਿਲਾਂ ਗਾਲਾਂ ਕੱਢਣ ਦੀ ਸੀ, ਉਹ ਵੀ ਰਿਕਾਰਡਿੰਗ ਸਾਡੇ ਕੋਲ ਹੈਗੀ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਥੇ ਚਰਚ?
ਸਾਨੂੰ ਛੱਡਿਆ ਤੇ ਸੱਤ ਮਹੀਨੇ ਹੋ ਗਏ ਆ। ਪਹਿਲਾਂ ਇਸੇ ਵਜ੍ਹਾ ਕਰਕੇ ਅਸੀਂ ਛੱਡ ਦਿੱਤੀ ਸੀ ਚਰਚ।
ਜੀ ਸਰ, ਜਿਹੜਾ ਪਾਸਟਰ ਦਾ ਝਗੜਾ ਹੋਇਆ ਸਵੇਰੇ, ਕੀ ਮਾਮਲਾ ਸੀ?
ਇਹ ਨਾ ਜੀ ਅਹ ਸਾਨੂੰ ਇੱਕ ਸੁਬਾਹ ਕੰਪਲੇਂਟ ਆਈ ਸੀ, ਇਹ ਜਿਹੜੇ ਹੈਗੇ ਨੇ ਜਤਿੰਦਰ ਮਸੀਹ।
ਅਪਣੂ ਉੱਤਰਾਖੰਡ।